ਅੱਜ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਇੱਕ ਗਲੀ ਦੇ ਅੰਦਰ ਚੋਪੜਾ ਇੰਡਸਟਰੀਅਲ ਦੇ ਘਰ ਦੇ ਵਿੱਚ ਸ਼ਾਰਟ ਸਰਕਿਟ ਹੋਣ ਕਾਰਨ ਅੱਗ ਲੱਗ ਗਈ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ਵੱਲੋਂ ਵੀ ਦੱਸਿਆ ਗਿਆ ਕਿ ਇਹ ਅੱਗ ਸ਼ਾਰਟ ਸਰਕਿਟ ਦੌਰਾਨ ਲੱਗੀ ਹੈ। ਤਾਂ ਉੱਥੇ ਇਸ ਦੌਰਾਨ ਇੱਕ ਪਰਿਵਾਰਕ ਮੈਂਬਰ ਦੀ ਜਾਨ ਚਲੀ ਗਈ ਹੈ, ਤਾਂ ਉੱਥੇ ਇਸ ਮੌਕੇ ਇੱਕ ਮੈਂਬਰ ਸੀਰੀਅਸ ਦੱਸਿਆ ਜਾ ਰਿਹਾ। ਉੱਥੇ ਇਸ ਮੌਕੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਵੱਲੋਂ ਦੱਸਿਆ ਗਿਆ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਅਤੇ ਇਸ ਦੌਰਾਨ ਬੀਜੇਪੀ ਆਗੂ ਇਸ ਮੌਕੇ ਮੌਜੂਦ ਰਹੇ।
ਮੇਰਾ ਨਾਂ ਜੀ ਤ੍ਰਿਸ਼ੂਲ ਔਲ।
ਜੀ ਸਰ, ਕੀ ਵਾਕਿਆ ਹੋਇਆ ਇਹ?
ਇਹ ਭਾਜੀ ਸਵੇਰੇ ਮਹੱਲੇ ਵਾਲਿਆਂ ਵੱਲੋਂ ਫੋਨ ਆਇਆ ਆ, ਇਹ ਭਾਣਾ ਹੀ ਵਰਤ ਗਿਆ। ਮਹੱਲੇ ਚੋਂ ਭਰਾ ਆਪਣੇ ਆ ਜਿਨ੍ਹਾਂ ਦੇ ਘਰੇ ਲੱਗੀ, ਉਹ ਵੀ ਚਲੋ ਆਪਣੇ ਮਿੱਤਰ ਭਰਾ ਹੀ ਨੇ। ਫਿਰ ਇਲਾਕਾ ਚੋਂ ਦੋ ਚਾਰ ਸ਼ਿਵਾ ਭਰਾ ਖੜਾ, ਅਰੋੜਾ ਜੀ ਖੜੇ ਆ, ਹੋਰ ਇੱਥੇ ਬਾਊ ਜੀ ਖੜੇ ਨੇ। ਫੋਨ ਆਇਆ ਕਿ ਭਾਜੀ ਅੱਗ ਲੱਗੀ, ਇਮੀਡੀਏਟਲੀ ਇਹਨੂੰ ਕਾਬੂ ਕਰਨ ਵਾਸਤੇ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਗਿਆ ਕਿ ਭਾਜੀ ਇੱਥੇ ਫਟਾਫਟ ਭੇਜੋ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਨੂੰ ਕਾਫੀ ਕਾਬੂ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਤਕਰੀਬਨ 10 ਤੋਂ 12 ਮੈਂਬਰ ਹੋਣਗੇ, ਸਾਰੇ ਮੈਂਬਰ ਬਾਹਰ ਸੀ। ਇੱਕ ਬੱਚਾ 18 ਤੋਂ, ਜਿਹਦੀ ਉਮਰ 18 ਤੋਂ 20 ਸਾਲ ਦੱਸ ਰਹੇ, ਇੱਕ ਮਾਤਾ ਜੀ ਸੁਧਾ ਰਾਣੀ ਉਹਨਾਂ ਦਾ ਸੀਗਾ ਨਾਮ, ਉਹ ਅੰਦਰ ਸੀਗੇ। ਇਹਨਾਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ। ਅੱਗ ਲੱਗੀ ਹੈ, ਬਹੁਤ ਭਿਅੰਕਰ ਅੱਗ ਲੱਗੀ ਹੈ। ਸਾਰਾ ਮਹੱਲਾ ਇਸ ਟਾਈਮ ਤਰ੍ਹਾਂ ਤਰ੍ਹਾਂ ਹੋਇਆ ਫਿਰਦਾ। ਬਹੁਤ ਇਹ ਭਾਣਾ ਵਰਤ ਗਿਆ ਜੋ ਕਿ ਮਤਲਬ ਬਹੁਤ ਨੁਕਸਾਨ ਹੋਇਆ ਇਹਦੇ ਵਿੱਚ ਸਾਡਾ।
ਸਰ, ਇਹ ਕਿਹੜੀ ਜਗ੍ਹਾ ਵਾ ਜਿੱਥੇ ਅੱਗ ਲੱਗੀ ਹੈ?
ਇਹ ਭਾਰਤ ਨਗਰ ਪੈਟਰੋਲ ਪੰਪ ਦੇ ਨਾਲ ਵਾਲੀ ਗਲੀ ਵੱਜਦੀ ਹੈ।
ਪੰਪ ਵਾਲੀ ਗਲੀ।
ਔਰ ਬਾਕੀ ਗੱਲ ਹੈ, ਜਿਵੇਂ ਜਿਵੇਂ ਸਾਨੂੰ ਲੋੜ ਸੀ ਸਾਰੀ ਚੀਜ਼ ਜੋ ਜੋ ਗੱਲ ਹੈ ਮੇਰੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਅੱਗ ਲੱਗੀ?
ਇਹ ਮੇਰੇ ਖਿਆਲ ਸਵੇਰੇ 8:30, 8:45 ਵਜੇ ਦਾ ਟਾਈਮ ਹੋਣਾ ਜਦੋਂ ਅੱਗ ਲੱਗੀ ਹੈ।
8:30, 8:45 ਦਾ।
ਤੇ ਸਾਰੀ ਚੀਜ਼ ਮੰਤਰੀ ਸਾਹਿਬ ਦੀ ਨਾਲ ਦੀ ਨਾਲ ਮੈਂ ਨੌਲੇਜ ਲਿਆ ਰਿਹਾ, ਜੋ ਜੋ ਕੁਝ ਹੋ ਰਿਹਾ ਉਹਨਾਂ ਦੀ ਨੌਲੇਜ ਹੈ। ਪਰਿਵਾਰ ਨੂੰ ਕਿਸੇ ਚੀਜ਼ ਦੀ ਕਿਤੇ ਵੀ ਲੋੜ ਪਊਗੀ, ਅਸੀਂ ਨਾਲ ਹਿੱਕ ਨਾਲ ਹਿੱਕ ਜੋੜ ਕੇ ਖੜੇ ਹਾਂ, ਜੋ ਭਾਣਾ ਵਰਤਿਆ ਗਿਆ।
ਸਰ, ਜੇ ਹੁਣ ਗੱਲ ਕਰ ਜੇ ਹੁਣ ਗੱਲ ਕਰ ਲਈਏ ਵੀ ਅੱਗ ਹੁਣ ਬੁਝ ਗਈ ਆ, ਕਾਬੂ ਪਾ ਲਿਆ ਗਿਆ?
ਕਾਫੀ ਹੱਦ ਤੱਕ ਕਾਬੂ ਹੋ ਗਿਆ, ਬਟ ਜਿਹੜੀ ਇਹ ਜਿਵੇਂ ਕਹਿੰਦੇ ਨਾ ਔਨ ਵਗੈਰਾ ਜੋ ਜਿਹੜੇ ਫਾਇਰ ਜਿਹੜੇ ਕੰਟਰੋਲ ਕਰ ਰਹੇ ਆ, ਉਹਨਾਂ ਵੱਲੋਂ ਪਤਾ ਲੱਗਿਆ ਉਹਦੀ ਸਿਰਫ ਭਾਫ ਉੱਡ ਰਹੀ ਹੈ। ਬਾਕੀ ਤੁਹਾਨੂੰ ਪਤਾ ਜਿਹੜੀ ਉੱਨ ਦੀ ਜਿਹੜੀ ਅੱਗ ਹੁੰਦੀ ਹੈ ਉਹ ਮਾੜੇ ਜਿਹੇ ਝੰਗਾੜੇ ਨਾਲ ਦੁਬਾਰੇ ਲੱਗ ਜਾਂਦੀ ਹੈ, ਪਰ ਹਜੇ ਤੱਕ ਕਾਫੀ ਹੱਦ ਤੱਕ ਕੰਟਰੋਲ 'ਚ ਹੈ।
ਸਰ, ਜੇ ਜਾਨੀ ਨੁਕਸਾਨ ਦੀ ਗੱਲ ਕਰੀਏ, ਕਿੰਨੀ ਜਾਨੀ ਜਾ ਚੁੱਕੀ ਹੈ?
ਜੋ ਪਤਾ ਲੱਗਿਆ ਤੁਹਾਡੇ ਕੋਈ ਹਾਲੇ ਤੱਕ ਹੋਇਆ ਨਹੀਂ।
ਦੋ ਜਾਨੀ ਨੂੰ
ਜਿਹੜੇ ਇੱਕ ਬੇਟਾ ਇਹਨਾਂ ਦਾ ਸੀਰੀਅਸ, ਸਾਨੂੰ ਪੰਪਿੰਗ ਦੇ ਕੇ ਕਰ ਰਹੇ ਸੈੱਟ, ਇੱਕ ਇਹਨਾਂ ਦੀ ਮਾਤਾ ਜੀ ਹੈ, ਉਹ ਵੀ ਹਸਪੀਟਲ ਹੈ ਦੋਨੇ।
ਤੇ ਮਾਤਾ ਜੀ ਵੀ ਸੀਰੀਅਸ।
ਇੱਕ ਇਹਨਾਂ ਦਾ ਬੇਟਾ ਮੇਰਾ ਖਿਆਲ 18 ਤੋਂ 20 ਸਾਲ ਦਾ ਬੇਟਾ ਵਾ, ਤੇ ਜਿਹੜੀ ਆਂਟੀ ਹੈ ਮੇਰੇ ਹਿਸਾਬ ਨਾਲ 70 ਅਬਵ, 70 ਪਲੱਸ ਅਬਵ ਹੋਣਗੇ। ਉਹ ਹਜੇ ਸੀਰੀਅਸ ਨੇ। ਕੋਈ ਐਸੀ
ਸਰ, ਅੱਗ ਦਾ ਕਾਰਨ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀ?
ਉਹ ਹਜੇ ਕੋਈ ਪਤਾ ਨਹੀਂ ਲੱਗਿਆ। ਬਾਕੀ ਜਿਹੜੇ ਫਾਇਰ ਬ੍ਰਿਗੇਡ ਦੇ ਮੇਨ ਸਾਰੀ ਟੀਮ ਇੱਥੇ ਖੜੇ ਆ, ਉਹਨਾਂ ਦੇ ਜਿਹੜੇ ਸੀਨੀਅਰ ਨੇ ਉਹ ਪਤਾ ਕਰਾ ਰਹੇ ਆ ਇਹਦੇ ਬਾਰੇ ਕੀ ਹੈ, ਤੇ ਉਹ ਜਲਦੀ ਤੋਂ ਜਲਦੀ ਪਤਾ ਲੱਗ ਜੂਗਾ। ਬਹੁਤ ਵੱਡਾ ਭਾਣਾ ਵਰਤਿਆ ਗਿਆ ਜੋ ਕਿ ਮਤਲਬ ਇਹ ਚੀਜ਼ ਭੁੱਲ ਨਹੀਂ ਸਕਦੇ ਸਾਰੇ ਮਹੱਲੇ 'ਚ।
ਬਹੁਤ ਦੁੱਖ ਭਰਾ ਮਹੱਲੇ ਵਾਸਤੇ।
ਬਹੁਤ ਮਤਲਬ ਸਾਰਾ ਮਹੱਲਾ ਇਸ ਟਾਈਮ ਸਵੇਰ ਦਾ, ਮਹੱਲੇ ਵਾਲੇ ਵੀ ਨਾਲ ਇੱਕ ਨਾਲ ਇੱਕ ਜੁੜ ਕੇ ਨਾਲ ਖੜੇ ਆ ਸਾਰੇ।
ਮਹੱਲੇ ਵਾਲਿਆਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੁਣ?
ਮਹੱਲੇ ਵਾਲਿਆਂ ਦਾ ਸਹਿਯੋਗ ਹੈ, ਸਾਡੇ ਵੱਲੋਂ ਪੂਰਾ ਸਹਿਯੋਗ ਹੈ। ਮਹੱਲੇ ਨੂੰ, ਇਲਾਕੇ ਨੂੰ ਕਿਤੇ ਲੋੜ ਹੈ, ਮੈਂ ਆਪ ਦੇ ਵੱਲੋਂ, ਆਪਦੀ ਪਾਰਟੀ ਵੱਲੋਂ, ਆਪਦੇ ਮੰਤਰੀ ਸਾਹਿਬ ਦੀ ਨਾਲ ਨਾਲ ਸਾਰੀ ਗੱਲ ਨੌਲੇਜ ਚ ਲੈ ਰਿਹਾ। ਕਿਤੇ ਸਾਨੂੰ ਫਾਇਰ ਬ੍ਰਿਗੇਡ ਦੀ ਲੋੜ ਆ, ਉਹ ਮੰਗਾਈ ਹੈ, ਐਂਬੂਲੈਂਸ ਦੀ ਲੋੜ ਆ, ਉਹ ਆ, ਆਕਸੀਜਨ ਦੇ ਸਿਲੰਡਰ ਚਾਹੀਦੇ ਸੀ, ਉਹ ਆਏ ਹੈ, ਪੁਲਿਸ ਹੈਲਪ ਨਾਲ ਮਿਲ ਰਹੀ ਹੈ, ਹਰੇਕ ਪਾਸਿਓਂ ਨਾਲ ਸਾਨੂੰ ਹੈਲਪ ਮਿਲ ਰਹੀ ਹੈ। ਔਰ ਜਿੱਥੇ ਪਰਿਵਾਰ ਨੂੰ ਜਿੱਥੇ ਲੋੜ ਪਊਗੀ ਨਾਲ ਖੜਨ ਦੀ, ਹਿੱਕ ਨਾਲ ਨਾਲ ਖੜੇ ਆ ਜਿੱਥੇ ਮਰਜ਼ੀ ਹੈ। ਜੇ ਪਰਿਵਾਰ ਸੁੱਖ ਨਾਲ ਸਾਡੇ ਨਾਲ ਖੜਦਾ, ਅਸੀਂ ਪਰਿਵਾਰ ਨਾਲ ਸੁੱਖ ਨਾਲ ਖੜਦੇ ਹਾਂ ਔਰ ਸਾਡਾ ਹੀ ਫਰਜ਼ ਬਣਦਾ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵੀ ਨਾਲ ਖੜਨ, ਔਰ ਅਸੀਂ ਇੱਕ ਟੁੱਕ ਕੇ ਖੜੇ ਹਾਂ।
ਹੈਗੇ ਆ ਭਾਰਤ ਨਗਰ ਪੈਟਰੋਲ ਪੰਪ ਸਟਰੀਟ।
ਜੀ ਮੈਡਮ, ਹੋਇਆ ਕੀ ਸੀ ਐਕਚੁਅਲੀ?
ਹੋਇਆ ਐਕਚੁਅਲ ਦੇ ਵਿੱਚ ਪਤਾ ਕਿ 8 ਵਜੇ ਮੈਂ 8 ਵਜੇ ਬਿਲਕੁਲ ਠੀਕ ਸੀਗਾ, 8:15 ਤੋਂ ਬਾਅਦ ਮੈਂ ਬਾਹਰ ਦੁੱਧ ਲੈਣ ਆਈ ਤੇ ਇੱਥੇ ਇਹਨਾਂ ਦੇ ਅੱਗ ਲੱਗੀ ਹੋਈ ਸੀਗੀ।
ਜੀ ਜੀ
ਅੱਗ ਲੱਗੀ ਹੋਈ ਸੀ ਤੇ ਉਸ ਟਾਈਮ ਉਹ ਇੰਨੀ ਜ਼ਿਆਦਾ ਭੜਕ ਗਈ ਨਾ ਅੱਗ ਕਿ ਬਸ ਇੱਕਦਮ ਤਬਾਹੀ ਹੋ ਗਈ ਇੱਕਦਮ।
ਜੀ ਇਹ ਰਿਹਾਇਸ਼ ਹੈ ਜਾਂ ਕੀ ਫੈਕਟਰੀ ਹੈ?
ਇਹ ਰੈਜ਼ੀਡੈਂਸ ਹੈ, ਨਾਲ ਇਹਨਾਂ ਦਾ ਕੰਮ ਹੈ।
ਕਿਸ ਚੀਜ਼ ਦਾ ਕੰਮ ਹੈ?
ਇਹਨਾਂ ਦਾ ਕੰਮ ਉੱਨ ਦਾ ਕੰਮ ਹੈ।
ਜੀ।
ਹਾਂਜੀ।
ਤੇ ਅੱਗ ਕਿੰਨੀ ਕੁ ਲੱਗੀ ਹੋਈ ਸੀ?
ਹੈ ਜੀ।
ਅੱਗ ਕਿੰਨੀ ਕੁ ਲੱਗੀ ਹੋਈ ਸੀ?
ਅੱਗ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ।
ਮੈਡਮ, ਜੇ ਗੱਲ ਕਰ ਲਈ, ਇਹਦੇ ਵਿੱਚ ਵਰਕਰ ਸੀਗੇ ਉਸ ਟਾਈਮ ਜਾਂ ਮਤਲਬ ਜਿਹੜੇ ਕੰਮ ਕਰਦੇ ਨੇ?
ਵਰਕਰ ਇਹਨਾਂ ਦੇ ਇੱਕ ਸਰਵੈਂਟ ਹੈ, ਉਹ ਘਰ ਸੀਗਾ।
ਜੀ।
ਅਦਰਵਾਈਜ਼ ਹਲੇ ਤਾਂ ਸਟਾਰਟਿੰਗ ਸੁਬਹ ਦੀ ਹੋਈ ਸੀਗੀ, ਤਾਂ ਕਰਕੇ ਹਲੇ ਪਤਾ ਹੀ ਨਹੀਂ ਹੈ।
ਤੇ ਫੈਮਿਲੀ ਅੰਦਰ ਹੀ ਸੀਗੀ ਸਾਰੀ?
ਫੈਮਿਲੀ ਸਾਰੀ ਅੰਦਰ ਸੀ।
ਕਿੰਨੇ ਬੰਦਿਆਂ ਦੀ ਡੈਥ ਹੋ ਚੁੱਕੀ ਹੈ?
ਦੋ ਬੰਦਿਆਂ ਦੀ ਡੈਥ ਹੋ ਗਈ।
ਤੇ ਬਾਕੀ ਕਿੰਨੇ ਮੈਂਬਰ ਹੋਰ ਸੀਗੇ ਟੋਟਲ?
ਦੋ ਮੈਂਬਰ, 2, 4, 6, 7 ਮੈਂਬਰ ਹੋਰ ਸੀ।
ਬਾਕੀ ਸਾਰੇ ਠੀਕ ਹੈ ਜਾਂ ਕਿਸ ਤਰ੍ਹਾਂ?
ਬਾਕੀ ਸਾਰੇ ਠੀਕ ਹੈ, ਠੀਕ ਹੈ।
ਹਸਪੀਟਲ ਭੇਜੇ ਜਾਂ?
ਇੱਕ ਦੋ ਹਸਪੀਟਲ ਭੇਜੇ ਸੀ, ਵਾਪਸ ਆ ਗਏ ਆ।
ਜੀ।
ਹਾਂਜੀ।
ਦੇਖੋ, ਇਹ ਭਾਰਤ ਨਗਰ ਦੀ ਪੈਟਰੋਲ ਪੰਪ ਵਾਲੀ ਗਲੀ ਹੈ ਔਰ ਚੋਪੜਾ ਫੈਮਿਲੀ ਬੜਾ ਵਧੀਆ ਪਰਿਵਾਰ ਸਾਡਾ, ਬਹੁਤ ਹੀ ਦੋਨੇ ਬੱਚੇ ਬੜੇ ਮੈਂ ਸਮਝਦਾ ਕਿ ਹਸਮੁਖ ਸੁਭਾਅ ਦੇ। ਉਹਨਾਂ ਦੇ ਘਰ ਦੇ ਵਿੱਚ ਥੱਲੜੀ ਮੰਜ਼ਿਲ ਤੇ ਸ਼ਾਰਟ ਸਰਕਟ ਹੋਇਆ ਔਰ ਉਸ ਤੋਂ ਬਾਅਦ ਅੱਗ ਨੇ ਸਪੀਡ ਪਕੜੀ। ਜਦ ਨੂੰ ਪਰਿਵਾਰ ਨੂੰ ਵੀ ਪਤਾ ਲੱਗਿਆ ਤਾਂ ਥੱਲੜੀ ਮੰਜ਼ਿਲ ਤੇ ਪਕੜ ਚੁੱਕੀ ਸੀ। ਜਦ ਨੂੰ ਫਾਇਰ ਬ੍ਰਿਗੇਡ ਆਈ 10 ਮਿੰਟ ਬਾਅਦ, ਉਸ ਤੋਂ ਬਾਅਦ ਫਸਟ ਫਲੋਰ, ਸੈਕਿੰਡ ਫਲੋਰ ਸਾਰੇ ਅੱਗ ਪਹੁੰਚ ਗਈ। ਔਰ ਦੁਖਦ ਘਟਨਾ ਇਹ ਹੈਗੀ ਹੈ ਕਿ ਪਰਿਵਾਰ ਦੇ ਮਾਤਾ ਜੀ ਸੀਗੇ, ਉਹਨਾਂ ਨੂੰ ਪੈਰਾਲਾਈਜ਼ ਨਾਲ ਬਿਮਾਰ ਸੀਗੇ ਉਹ, ਉਹਨਾਂ ਦੀ ਡੈਥ ਹੋ ਗਈ ਹੈ। ਔਰ ਇੱਕ ਬੱਚਾ ਸੀ ਉਹਨਾਂ ਦਾ, ਮਾਤਾ ਜੀ ਦਾ ਪੋਤਾ, ਉਹਦੀ 16 ਕੁ ਸਾਲ ਉਮਰ ਸੀਗੀ, ਉਹਦੀ ਵੀ ਧੂੰਆਂ ਚੜ੍ਹਨ ਨਾਲ ਡੈਥ ਹੋ ਗਈ।
ਜੀ, ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ।
ਦੋ ਜਣੇ।
ਬਾਕੀ ਕਿੱਥੇ?
ਹਾਂਜੀ, ਬਾਕੀ ਠੀਕ ਹੈ, ਬਾਕੀ ਪਰਿਵਾਰ ਤਾਂ ਬਾਹਰ ਕੱਢ ਲਿਆ ਹੈਗਾ।
ਬਾਕੀ ਪਰਿਵਾਰ, ਬਾਕੀ?
ਕੋਈ ਲੇਬਰ ਦੀ ਕਿਸੇ ਦੀ ਕੋਈ ਲੇਬਰ ਦੇ ਤਾਂ ਨਹੀਂ?
ਨਹੀਂ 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 ਨਹੀਂ, ਕੋਈ ਬਾਕੀ ਕੁਛ ਨਹੀਂ, ਕੋਈ ਲੇਬਰ ਹੈ ਹੀ ਨਹੀਂ ਸੀ, ਲੇਬਰ ਤਾਂ ਕੋਈ ਹੈ ਹੀ ਨਹੀਂ ਸੀਗੀ।
ਠੀਕ ਹੈ।
ਸਰ, ਅੱਗ ਲੱਗਣ ਦਾ ਕਾਰਨ ਪਤਾ ਲੱਗ ਚੁੱਕਿਆ?
ਸ਼ਾਰਟ ਸਰਕਟ ਹੀ ਹੈ, ਕਿਉਂਕਿ ਨਾ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਮੈਂ ਬਾਰ-ਬਾਰ ਕਹਿ ਰਿਹਾ, ਇਹ ਲੁਧਿਆਣੇ 'ਚ ਚੌਥੀ ਪੰਜਵੀਂ ਘਟਨਾ ਲਗਾਤਾਰ ਪਿਛਲੇ ਹਫਤੇ ਦੇ ਅੰਦਰ ਹੀ।
ਜੀ। ਤੇ ਸਰ ਕਿੰਨੀਆਂ ਕੁ? ਹੂੰ ਹੂੰ ਜੀ।
ਦੁਗਰੀ ਰੋਡ ਤੇ ਅੱਗ ਲੱਗੀ, ਉੱਥੇ ਵੀ ਸ਼ਾਰਟ ਸਰਕਟ ਸੀ ਕਾਰਨ, ਇੱਥੇ ਵੀ ਸ਼ਾਰਟ ਸਰਕਟ ਹੈ। ਲਾਈਟ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਫਲਕਚੁਏਟ ਕਰ ਰਹੀ ਹੈ ਔਰ ਬਿਜਲੀ ਮਹਿਕਮੇ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਹੈਗੀ। ਲਾਈਟ ਲਗਾਤਾਰ ਜਦੋਂ ਫਲਕਚੁਏਟ ਕਰਦੀ ਹੈ ਤੇ ਸਪਾਰਕਿੰਗ ਹੁੰਦੀ ਹੈ, ਸਪਾਰਕਿੰਗ ਤੋਂ ਬਾਅਦ ਅੱਗ ਲੱਗੀ।
ਸਰ, ਲਗਭਗ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਸਰ?
ਇਹ ਅੱਠਵੀਂ ਗੱਡੀ ਹੈ ਜੀ, ਅੱਠਵੀਂ ਗੱਡੀ ਹੈ ਜੀ।
ਅੱਠਵੀਂ ਗੱਡੀ। ਤੇ ਅੱਗ ਤੇ ਹੁਣ ਕੰਟਰੋਲ ਹੈ ਸਰ?
ਹਾਲੇ ਤੱਕ ਤਾਂ ਹੁਣ ਲੱਗ ਰਿਹਾ ਸ਼ਾਇਦ ਅੱਜ ਤੋਂ ਹੁਣ ਤੋਂ 5 ਮਿੰਟ ਪਹਿਲਾਂ ਤਾਂ ਹਜੇ ਵੀ ਕਾਲਾ ਧੂੰਆਂ ਨਿਕਲ ਰਿਹਾ ਸੀ।
ਧੂੰਆਂ ਜਦੋਂ ਵਾਈਟ ਆਉਣਾ ਸ਼ੁਰੂ ਹੋਊਗਾ, ਫਿਰ ਇਹ ਅੱਗ ਬੁਝਦੀ ਹੈ, ਇਹੀ ਮੰਨੀ ਜਾਂਦੀ ਹੈ। ਉਹ ਲਗਭਗ ਇਸ ਟਾਈਮ ਮੇਰੇ ਹਿਸਾਬ ਨਾਲ 3 ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਅੱਗ ਲੱਗੀ ਨੂੰ।
3 ਘੰਟੇ ਹੋ ਚੁੱਕੇ, ਅਜੇ ਤੱਕ ਪੂਰੀ ਤਰ੍ਹਾਂ ਨਹੀਂ ਹੋਇਆ ਠੀਕ ਹੈ।
3 ਘੰਟੇ ਤੋਂ ਜ਼ਿਆਦਾ ਹੋ ਗਏ। 3 ਘੰਟੇ, ਹਾਂਜੀ।
ਇਹ ਭਾਰਤ ਨਗਰ ਚੌਂਕ ਕੋਈ ਗਲੀ ਨੰਬਰ 3 ਦੱਸਦੇ ਪਏ ਆ, ਉੱਥੇ ਅੱਗ ਲੱਗੀ ਹੋਈ ਹੈ ਜੀ।
ਜੀ ਜੀ। ਤੇ ਸਰ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹਜੇ ਤੱਕ ਯਾਰ?
ਭਾਜੀ, ਇਹਦੀ 9 ਵਜੇ ਸਾਨੂੰ ਕਾਲ ਆਈ ਸੀਗੀ।
ਜੀ
9 ਵਜੇ ਕਾਲ ਆਈ ਸੀ, ਤੁਰੰਤ ਸਾਡੀਆਂ ਦੋ ਗੱਡੀਆਂ ਇੱਥੇ ਆਈਆਂ।
ਜੀ
ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿੱਦਾਂ ਸਾਨੂੰ ਪਤਾ ਲੱਗਾ ਅੱਗ ਜ਼ਿਆਦੇ ਆ, ਆਸੇ-ਪਾਸੇ ਸਟੇਸ਼ਨਾਂ ਤੋਂ ਨਾਲ ਦੀ ਨਾਲ ਗੱਡੀਆਂ ਟਰਨ ਆਊਟ ਕਰਾ ਲਈਆਂ ਸੀਗੀਆਂ।
ਜੀ।
ਅੱਗ ਕਾਫੀ ਸੀਗੀ ਇੱਥੇ।
ਤੇ ਸਰ, ਜਾਨੀ ਨੁਕਸਾਨ ਕਿਸ ਤਰ੍ਹਾਂ?
ਸਰ, ਕਿੰਨੇ ਮੈਂਬਰ?
ਜਾਨੀ ਨੁਕਸਾਨ ਭਾਜੀ ਦੋ, ਅਸੀਂ ਤਿੰਨ ਪਰਸਨ ਇੱਥੋਂ ਰੈਸਕਿਊ ਕੀਤੇ ਹੈਗੇ ਆ ਅੰਦਰੋਂ।
ਜੀ
ਉਸ ਟਾਈਮ ਠੀਕ ਸੀ, ਥੋੜਾ ਬਹੁਤਾ ਸਾਹ ਚੱਲਦਾ ਸੀ ਉਹਨਾਂ ਦਾ। ਅੱਗੇ ਜਾ ਕੇ ਹਸਪੀਟਲ 'ਚ ਕੀ ਬਣਿਆ, ਉਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ।
ਜੀ।
ਉਹ ਡਾਕਟਰ ਸਾਹਿਬ ਹੀ ਡਿਕਲੇਅਰ ਕਰ ਸਕਦੇ ਆ। ਇੱਕ ਇਹਨਾਂ ਦਾ ਬੇਟਾ ਸੀਗਾ, ਇੱਕ ਲੇਡੀ ਸੀਗੀ।
ਸਰ, ਹੁਣ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਪੂਰੀ ਚੰਗੀ ਤਰ੍ਹਾਂ?
ਅੱਗ ਲਗਭਗ ਕੰਟਰੋਲ ਹੈ ਜੀ, ਕੋਈ 2-4% ਰਹਿੰਦੀ ਹੈਗੀ ਹੈ ਅੱਗ ਕੰਟਰੋਲ।
ਸਰ, ਅੱਗ ਲੱਗਣ ਦੇ ਕਾਰਨ ਪਤਾ ਲੱਗ ਚੁੱਕਿਆ ਸਰ?
ਨਹੀਂ, ਸਾਡੇ ਆਉਂਦਿਆਂ ਨੂੰ ਅੱਗ ਲੱਗੀ ਹੋਈ ਸੀਗੀ। ਉਹਦਾ ਹੁਣ ਕਾਰਨ ਜਿਹੜਾ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਜੀ। ਸਰ, ਕਾਲ ਆਉਣ ਤੋਂ ਬਾਅਦ ਕਿੰਨੀ ਦੇਰ ਚੁੱਕੇ ਸੀ?
ਅਸੀਂ 5-7 ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਹਾਂ ਜੀ, ਕਿਉਂਕਿ ਰਸਤੇ ਦੇ ਵਿੱਚ ਸਿਰਫ ਜਗਰਾਉਂ ਪੁਲ ਪੈਂਦਾ।
ਜੀ
ਅਸੀਂ ਟਰਨ ਆਊਟ ਕੀਤੀ ਗੱਡੀ, ਇੱਥੇ ਪਹੁੰਚ ਗਏ ਨਾਲ ਦੀ।
ਸਰ, ਇਹ ਰਿਹਾਇਸ਼ੀ ਏਰੀਆ ਵਾ ਦੱਸਿਆ ਜਾਂਦਾ ਵੀ ਇਹਦੇ ਵਿੱਚ ਫੈਕਟਰੀ ਸੀ ਕਿਤੇ।
ਹਾਂਜੀ, ਏਰੀਆ ਤਾਂ ਰਿਹਾਇਸ਼ੀ ਆ ਸਾਰਾ, ਵਿੱਚ ਫੈਕਟਰੀ ਬਣੀ ਹੋਈ ਆ। ਉਹ ਹੁਣ ਬਾਅਦ ਦੇ ਵਿੱਚ ਦੇਖਦੇ ਆ। ਇੱਕ ਵਾਰ ਸਾਡਾ ਜਿਹੜਾ ਫੋਕਸ ਹੈਗਾ ਅੱਗ ਬੁਝਾਉਣ ਤੇ ਹੈਗਾ ਪੂਰਾ।
ਇਹ ਆਪਣਾ ਚੋਪੜਾ ਇੰਡਸਟਰੀ ਹੈਗੀ ਆ ਭਾਰਤ ਨਗਰ 'ਚ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਇਹਨਾਂ ਦਾ ਥੱਲੇ ਧਾਗੇ ਦਾ ਅਤੇ ਉੱਨ ਵਗੈਰਾ ਦਾ ਕੰਮ ਸੀਗਾ ਥੱਲੇ।
ਜੀ
ਉਹ ਸ਼ਾਰਟ ਸਰਕਿਟ ਨਾਲ ਅੱਗ ਲੱਗਣ ਕਾਰਨ ਇੱਕ ਲੇਡੀ ਦੀ ਤਕਰੀਬਨ 77 ਕੁ ਸਾਲ ਦੀ ਸੀ, ਵੀਲ ਚੇਅਰ 'ਤੇ ਸੀਗੀ, ਉਹਦੀ ਡੈਥ ਹੋ ਗਈ ਆ।
ਜੀ
ਇੱਕ ਲੜਕਾ ਸੀਗਾ ਅਤੇ ਉਹ DMC ਦਾਖਲ ਆ, ਉਹ ਸੀਰੀਅਸ ਆ ਉਹ ਵੀ।
ਜੀ।
ਅਤੇ
ਸਰ, ਇਹ ਪਤਾ ਲੱਗਿਆ ਕੀ ਕੀ ਕਾਰਨ ਹੋਏ ਜਿਹੜੇ ਮੇਨ?
ਇਹ ਜੋ ਇੱਥੋਂ ਮੌਕੇ ਤੋਂ ਹੁਣ ਪਤਾ ਲੱਗਿਆ, ਸ਼ਾਰਟ ਸਰਕਿਟ ਨਾਲ ਅੱਗ ਲੱਗਣ ਕਾਰਨ ਹੋਇਆ। ਥੱਲੇ ਪਲਾਸਟਿਕ ਵਗੈਰਾ ਦਾ ਧਾਗਾ ਵਗੈਰਾ ਸੀਗਾ ਨਾ ਥੱਲੇ ਅਤੇ ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ ਥੱਲੇ।
ਸਰ, ਕਿੰਨੇ ਜਾਣੇ ਸੀਗੇ ਅੰਦਰ ਟੋਟਲ ਜੀ?
ਹਾਂਜੀ,
ਘਰ ਦੇ ਕਿੰਨੇ ਜਾਣੇ ਸੀ?
ਕਰਦੇ ਹੁਣ ਪਤਾ ਕਰਦੇ, ਬਾਕੀ ਹਸਪੀਟਲ ਗਏ ਹੋਏ ਆ, ਕਿੰਨੇ ਕੁ ਬੰਦੇ ਸੀਗੇ ਅੰਦਰ, ਮੌਕੇ ਤੋਂ ਪਤਾ ਲੱਗਦਾ, ਬਾਅਦ 'ਚ ਵੈਰੀਫਾਈ ਕਰਦੇ ਆ।